ਤੁੰਗ ਦਾ ਮਤਲਬ ਹੁੰਦਾ ਪਹਾੜ। ਨੇਤਰ ਤੁੰਗ ਕੇ ਚਰਨ ਤਰ, ਸਤ ਦਰਵ ਤੀਰ ਤਰੰਗ, ਸ੍ਰੀ ਭਗਵਤ ਪੂਰਨ ਕੀਓ ਰਘੁਵਰ ਕਥਾ ਪ੍ਰਸੰਗ। ਦਸਮ ਗ੍ਰੰਥ ਜਿਹਦਾ ਅਰਥ ਹੈ ਤੁੰਗ। ਨੇਤਰ ਤੁੰਗ, ਨੇਤਰ ਕਹਿੰਦੇ ਨੇ ਅੱਖਾਂ ਨੂੰ। ਨੈਣਾ ਦੇਵੀ, ਨੈਣਾ ਦੇਵੀ ਹੈ, ਉਹਦਾ ਪਹਾੜ ਹੈ। ਨੈਣਾ ਦੇਵੀ ਦੇ ਪਹਾੜ ਦੇ ਜੜ੍ਹਾਂ 'ਚ ਨੇਤਰ ਤੁੰਗ ਕੇ ਚਰਨ ਤਰ, ਪਹਾੜ ਦੇ ਚਰਨਾਂ ਵਿੱਚ, ਜੜ੍ਹਾਂ ਵਿੱਚ। ਸੱਤ ਦਰਵ ਤੀਰਥ ਰੰਗ, ਸੱਤ ਲੋਜ ਦੇ ਕੰਢੇ ਤੇ, ਇਹਦਾ ਮਤਲਬ ਅਨੰਦਪੁਰ ਸਾਹਿਬ। ਸ੍ਰੀ ਭਗਵਤ ਪੂਰਨ ਕੀਓ, ਆ ਭਗਵਤ ਗ੍ਰੰਥ ਦਾ ਜਿਹੜਾ ਪ੍ਰਸੰਗ ਉੱਥੇ ਪੂਰਾ ਕੀਤਾ। ਕਿਹਨੇ ਲਿਖਿਆ ਫਿਰ ਉੱਥੇ, ਕਿਸੇ ਨੇ ਕਿਵੇਂ ਲਿਖਤਾ? ਤਾਂ ਜਗ੍ਹਾ ਦੱਸੀ ਹੋਈ ਹੈ, ਸਮਤ ਦੱਸੀ ਹੋਈ ਹੈ। ਸ੍ਰੀ ਭਗਵਤ ਪੂਰਨ ਕੀਓ ਰਘੁਬਰ ਕਥਾ ਪ੍ਰਸੰਗ, ਰਘੁਬਰ ਦੀ ਕਥਾ ਪ੍ਰਸੰਗ ਜਿਹੜਾ ਰਾਮਾ ਅਵਤਾਰ ਹੈ ਉਹ ਇੱਥੇ ਪੂਰਾ ਕੀਤਾ। ਕ੍ਰਿਸ਼ਨਾ ਅਵਤਾਰ ਪੌਂਟੇ ਸਾਹਿਬ ਪੈਦਾ ਕੀਤਾ, ਪੌਂਟੇ ਸਾਹਿਬ ਲਿਖਿਆ, ਉਹ ਪੌਂਟੇ ਸਾਹਿਬ ਦਾ ਦੱਸਿਆ। ਕ੍ਰਿਸ਼ਨ ਜਮਨਾ ਦਾ, ਜਮਨਾ ਤੇ ਖੇਡਦਾ, ਰਾਮ ਦਾ ਜਮਨਾ ਨਾਲ ਸੰਬੰਧ ਨਹੀਂ। ਜਮਨਾ ਨੂੰ ਕਾਲਿੰਦਰੀ ਕਿਹਾ, ਕਾਲਿੰਦਰੀ।